ਕਾਂਗਰਸ ਦੇ ਇੱਕ ਵਿਧਾਇਕ ਵੱਲੋਂ ਪੰਜਾਬ ਵਿਧਾਨ ਸਭਾ ਦੇ ਦਫ਼ਤਰ 'ਚ ਇੱਕ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਇਆ ਜਾਂਦਾ ਹੈ। ਉਹ ਬਿੱਲ ਕੀ ਹੈ, ਉਸ ਦੀ ਤਜਵੀਜ਼ ਕੀ ਹੈ, ਉਹ ਕੀ ਚਾਹੁੰਦੇ ਨੇ? ਕਾਂਗਰਸ ਦੇ ਵਿਧਾਇਕ BawaHenry, ਉਹਨਾਂ ਨੇ ਤਜਵੀਜ਼ ਇਹ ਰੱਖੀ ਹੈ ਕਿ ਦੋ ਬੱਚਿਆਂ ਤੋਂ ਵੱਧ ਪਰਿਵਾਰ ਦੇ ਵਿੱਚ ਬੱਚੇ ਨਹੀਂ ਹੋਣੇ ਚਾਹੀਦੇ ਤੇ ਜਿਹੜੇ ਮਾਪੇ ਦੋ ਬੱਚਿਆਂ ਤੋਂ ਵੱਧ ਬੱਚੇ ਪੈਦਾ ਕਰਦੇ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ 10 ਲੱਖ ਰੁਪਏ ਦਾ ਜੁਰਮਾਨਾ ਤੱਕ ਹੋਵੇ ਔਰ ਉਹਨਾਂ ਤੋਂ ਵੋਟ ਪਾਉਣ ਦਾ ਵੀ ਅਧਿਕਾਰ ਖੋਹ ਲੈਣਾ ਚਾਹੀਦਾ। ਹੋਰ ਉਸ ਤਜਵੀਜ਼ਿਤ ਬਿੱਲ ਦੇ ਵਿੱਚ ਵੀ ਕਈ ਚੀਜ਼ਾਂ ਹੋਣਗੀਆਂ, ਪਰ ਜਿਹੜਾ ਮੋਟੇ ਰੂਪ 'ਚ ਜਾਣਕਾਰੀ ਮਿਲਦੀ ਹੈ, ਉਹਨਾਂ ਨੇ ਕਿਹੜੀ ਮਨਸ਼ਾ ਦੇ ਨਾਲ ਇਹ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਲੈ ਕੇ ਆਉਣ ਦੀ ਗੱਲ ਕੀਤੀ ਹੈ ਔਰ ਇਹ ਜੇਕਰ ਇਸ ਤਰ੍ਹਾਂ ਸੰਭਵ ਹੋ ਜਾਂਦਾ ਕਿ ਦੋ ਬੱਚਿਆਂ ਤੋਂ ਵੱਧ ਨਹੀਂ ਹੋਣੇ ਚਾਹੀਦੇ, ਇਹ ਸਹੀ ਹੈ ਕਿ ਗਲਤ ਹੈ, ਇਸ ਦੇ ਬਾਰੇ ਮੈਡੀਕਲ ਸਾਇੰਸ ਜਾਂ ਇਸ ਦੇ ਐਕਸਪਰਟ ਨੇ ਜਿਹੜੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। Dr. Harshinder Kaur Patiala ਜੀ ਸਾਡੇ ਨਾਲ ਜੁੜ ਚੁੱਕੇ ਨੇ। ਮੈਡਮ, ਸਭ ਤੋਂ ਪਹਿਲਾਂ ABC Punjab ਤੇ ਤੁਹਾਡਾ ਬਹੁਤ-ਬਹੁਤ ਸਵਾਗਤ।
ਬਹੁਤ ਧੰਨਵਾਦ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਜੀ। ਮੈਂ ਸਭ ਤੋਂ ਪਹਿਲਾਂ ਮੈਡਮ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ, ਤੁਸੀਂ ਵੀ ਉਹ ਜਿਹੜੀ ਖਬਰ ਹੈ ਜਿਸ ਦੇ ਵਿੱਚ ਮੋਟੀਆਂ ਦੋ ਗੱਲਾਂ ਤਾਂ ਸਪਸ਼ਟ ਰੂਪ 'ਚ ਸਾਹਮਣੇ ਦਿਖਾਈ ਦੇ ਰਹੀਆਂ ਨੇ, ਕਾਂਗਰਸ ਵਿਧਾਇਕ ਦਾ ਪ੍ਰਾਈਵੇਟ ਬਿੱਲ ਹੈ ਜਿਹੜਾ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਖਾਸ ਕਰਕੇ ਜੇ ਮੈਂ ਦੋ ਗੱਲਾਂ ਹੀ ਜਾਣਨੀਆਂ ਹੋਣ ਕਿ ਪੰਜਾਬ ਦੇ ਵਿੱਚ ਜਿੰਨੇ ਮਾਪੇ ਨੇ, ਜਿੰਨੇ ਪੰਜਾਬ ਦੇ ਵਿੱਚ ਘਰ ਨੇ, ਕੀ ਉਹਨਾਂ ਦੇ ਵਿੱਚ 2 ਤੋਂ ਵੱਧ ਬੱਚੇ ਜੇਕਰ ਪੈਦਾ ਹੁੰਦੇ ਨੇ, ਕੀ ਵਾਕਈ ਮਾਪਿਆਂ ਤੇ 10 ਲੱਖ ਰੁਪਏ ਦਾ ਜੁਰਮਾਨਾ ਹੋਣਾ ਚਾਹੀਦਾ ਤੇ ਨਾਲ ਹੀ ਕੀ ਉਹਨਾਂ ਤੋਂ ਵੋਟ ਦਾ ਅਧਿਕਾਰ ਵੀ ਖੋਹ ਲੈਣਾ ਚਾਹੀਦਾ?
ਸੰਦੀਪ ਜੀ, ਤਿੰਨ ਚਾਰ ਚੀਜ਼ਾਂ ਤੋਂ ਹੀ ਸ਼ੁਰੂ ਕਰਨੀ ਪੈਣੀ ਹੈ। ਪਹਿਲੀ ਚੀਜ਼, ਜਾਪਾਨ ਵਿੱਚ ਇਸ ਵੇਲੇ ਜੋ ਉਹਨਾਂ ਦਾ ਫਰਟੀਲਿਟੀ ਰੇਟ 1.4 ਪਹੁੰਚ ਚੁੱਕਿਆ, ਜਿਸ ਕਾਰਨ, ਧਿਆਨ ਰੱਖਿਓ 1.4, ਜਿਸ ਕਾਰਨ ਉੱਥੇ ਖਤਰਾ ਪੈਦਾ ਹੋ ਚੁੱਕਿਆ ਕਿ ਵਡੇਰੀ ਉਮਰ ਦੇ ਲੋਕ ਤਾਂ ਹਨ, ਪਰ ਕਿਉਂਕਿ ਅੱਗੋਂ ਨਾਰਮਲ, ਮੈਂ ਇਹ ਵੀ ਦੱਸ ਦਿਆਂ ਕਿ ਫਰਟੀਲਿਟੀ ਰੇਟ ਮੋਰ ਦੈਨ 2.1 ਹੋਵੇ ਤਾਂ ਮਤਲਬ ਤਾਂ ਹੀ ਸਰਵਾਈਵਲ ਸੰਭਵ ਹੈ, ਵਰਨਾ ਉਸ ਥਾਂ ਤੇ ਹੌਲੀ ਹੌਲੀ ਪੂਰੀ ਮਨੁੱਖੀ ਸਭਿਅਤਾ ਖਤਮ ਹੋ ਜਾਂਦੀ ਹੈ, ਜੋ ਨਾਰਮਲ ਦੁਨੀਆ ਦਾ ਰੂਟੀਨ ਹੈ।
ਜੀ,
ਹੁਣ ਜਾਪਾਨ ਦੀ 1.4 ਦਾ ਮਤਲਬ ਹੈ ਉਹਨਾਂ ਨੂੰ ਖਤਰਾ ਮੰਡਰਾ ਰਿਹਾ ਕਿ ਜੇ ਇਹੀ ਹਾਲ ਤੁਰਦਾ ਰਿਹਾ ਤਾਂ ਸਾਡੇ ਇੱਥੇ 90 100 ਤੋਂ ਉੱਪਰ ਸਾਲਾਂ ਦੇ ਤਾਂ ਹਨ, ਪਰ ਨੌਜਵਾਨ ਤਬਕਾ ਖਤਮ ਹੋ ਰਿਹਾ ਦਾ ਮਤਲਬ ਹੈ ਉਹਨਾਂ ਦੀ ਜਿਨਸ ਪੂਰਨ ਰੂਪ ਵਿੱਚ ਇਸ ਦੁਨੀਆ ਤੋਂ ਖਤਮ ਹੋ ਜਾਏਗੀ। ਜਰਾ ਤੱਕ ਧਿਆਨ ਕਰਿਓ, ਲੇਟੈਸਟ ਅੰਕੜੇ ਜੋ ਛਪ ਚੁੱਕੇ ਨੇ ਪੰਜਾਬ ਦੇ ਕੀ ਨੇ। ਜੇ ਮੇਰਾ ਖਿਆਲ ਹੈ ਹੈਨਰੀ ਜੀ ਨੂੰ ਸ਼ਾਇਦ ਨਹੀਂ ਅੰਦਾਜ਼ਾ ਹੋਣਾ ਤਾਂ ਮੈਂ ਦੱਸ ਦਿਆਂ, ਵਿਦ ਮਾਈਗ੍ਰੈਂਟਸ ਜੋ ਸਾਡਾ ਲਿਖਿਆ, ਯਾਨੀ ਜਿਹੜੇ ਸਾਡੇ ਪੰਜਾਬ ਅੰਦਰ ਬਾਹਰੋਂ ਆ ਚੁੱਕੇ ਨੇ ਉਹਨਾਂ ਦੀ ਗਿਣਤੀ ਸਮੇਤ ਵੀ ਸਾਡੀ 1.6 ਹੈ ਤੇ ਪੰਜਾਬੀਆਂ ਦੀ ਇਸ ਵੇਲੇ ਲੈਸ ਦੈਨ 1। ਜ਼ਰਾ ਸੋਚ ਲਿਓ, ਆਈਵੀਐਫ ਸੈਂਟਰਾਂ 'ਚ ਭਰਮਾਰ ਦੇਖ ਕੇ ਤੁਹਾਨੂੰ ਸਮਝ ਆ ਜਾਏਗੀ ਕਿ ਇੱਕ ਵੀ ਬੱਚਾ ਨਹੀਂ ਹੋ ਰਿਹਾ। ਅਸੀਂ ਲੈਸ ਦੈਨ 1 ਤੇ ਆਏ ਪਏ ਹਾਂ, ਜਦਕਿ 1.4 ਤੇ ਇਹ ਹਾਲ ਜੇ 1.6 ਦਿਖ ਵੀ ਰਿਹਾ ਤਾਂ ਉਹ ਸਿਰਫ ਮਾਈਗ੍ਰੈਂਟਸ ਕਰਕੇ ਹੈ, ਜਿਨ੍ਹਾਂ ਦੇ ਇੱਧਰ 0 ਵਰਸਸ ਉਧਰ ਦੂਜੇ ਪਾਸੇ ਅਸੀਂ ਦੇਖ ਰਹੇ ਹਾਂ 5 ਤੋਂ ਉੱਪਰ, ਯਾਨੀ 5 ਤੋਂ ਲੈ ਕੇ 12 13 ਤੱਕ ਦੇ ਉਹਨਾਂ ਦੇ ਬੱਚੇ ਦੀ ਐਵਰੇਜ ਜੋ ਪਹੁੰਚ ਰਹੀ ਹੈ। ਸੋ ਇਹਦਾ ਮਤਲਬ ਇੱਕ ਤਾਂ ਸਿੱਧਾ ਟਾਰਗੇਟ ਅਸੀਂ ਮਾਈਗ੍ਰੈਂਟਸ ਤੇ ਬਣਾਇਆ ਕਿ ਮਾਈਗ੍ਰੈਂਟਸ ਨੂੰ ਇੱਕ ਤਰੀਕੇ ਇੱਥੇ ਖਤਮ ਕਰ ਦਿਓ, ਹੋਣ ਹੀ ਨਾ, ਜਾਂ ਫਿਰ ਅਸੀਂ ਅਨਐਜੂਕੇਟਿਡ ਤਬਕਾ ਜੋ ਇਸ ਤਰੀਕੇ ਇਸ ਪਾਸੇ ਵੱਲ ਨੂੰ ਤੁਰ ਰਿਹਾ, ਜਾਂ ਫਿਰ ਅਸੀਂ ਮੁਸਲਿਮਸ ਨੂੰ ਟਾਰਗੇਟ ਬਣਾ ਰਹੇ ਹਾਂ ਕਿ ਭਾਈ ਤੁਸੀਂ ਜਿਨ੍ਹਾਂ ਦੇ ਘਰ ਇੰਨੇ ਬੱਚੇ ਹੋ ਰਹੇ ਨੇ, ਉਹਨਾਂ ਨੂੰ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਪਰ ਦੂਜੇ ਪਾਸੇ ਅਸੀਂ ਪੰਜਾਬੀ ਰਹਿਣੇ ਹੀ ਨਹੀਂ। ਹੁਣ ਇੱਕ ਪਾਸੇ ਗਿਆਨੀ ਹਰਪ੍ਰੀਤ ਜੀ ਦਾ ਸ਼ਾਇਦ ਤੁਹਾਨੂੰ ਚੇਤੇ ਹੋਵੇ, ਜਿਹੜੇ ਕਹਿੰਦੇ ਸੀ ਹਰ ਸਿੱਖ ਘੱਟੋ ਘੱਟ 2 ਤੋਂ ਵੱਧ ਬੱਚੇ ਹਰ ਇੱਕ ਜਣਾ ਜ਼ਰੂਰ ਪੈਦਾ ਕਰੇ। ਯਾਨੀ ਅਸੀਂ ਕਿਸੇ ਦਾ ਇਹ ਪਰਸਨਲ ਮਾਮਲਾ ਜਿਹਦੇ ਵਿੱਚ ਇੰਨੀ ਜ਼ਿਆਦਾ ਦਖਲ ਅੰਦਾਜ਼ੀ ਕਰਕੇ ਕਿ ਤੁਸੀਂ ਕਿੰਨੇ ਬੱਚੇ ਜੰਮਣੇ ਆ, ਕਿੰਨੇ ਨਹੀਂ, ਯਾਨੀ ਇੱਕ ਔਰਤ ਨੂੰ ਇਹ ਹੁਕਮ ਕਰਨਾ ਜੇ ਤੂੰ ਸਿੱਖ ਹੈ ਤਾਂ ਭਾਈ 4 ਨਿਆਣੇ ਜ਼ਰੂਰ ਜੰਮਣੇ ਆ। ਤੇ ਦੂਜੇ ਪਾਸੇ ਇੱਕ ਬੰਦੇ ਵੱਲੋਂ ਇਹ ਕਿਹਾ ਜਾਣਾ ਕਿ ਤੁਸੀਂ ਜੰਮਣਾ ਹੀ ਨਹੀਂ, ਯਾਨੀ ਤੁਸੀਂ ਸੋਚਣਾ ਹੀ ਛੱਡ ਦਿਓ ਕਿ ਇੱਕ ਹੀ ਰੱਖੋ ਜਾਂ ਮੈਕਸਿਮਮ 2। ਇਹਦੇ 'ਚ ਇਹ ਮੈਂ ਜਾਇਜ਼ ਠਹਿਰਾ ਰਹੀ ਹਾਂ ਵੀ ਜੇ ਆਪਾਂ ਕਹਿੰਦੇ ਹਾਂ ਜੀ 2 ਤੋਂ ਵੱਧ ਰੱਖਦੇ ਹੋ ਤਾਂ ਤੁਹਾਨੂੰ ਉਹ ਚੀਜ਼ਾਂ, ਯਾਨੀ ਤੁਹਾਨੂੰ ਮੈਟਰਨਿਟੀ ਲੀਵ ਨਹੀਂ ਦਿੱਤੀ ਜਾਏਗੀ, ਬੈਨੀਫਿਟ ਤੁਸੀਂ ਆਪਣੀ ਤੇ ਲਓ, ਜਾਂ ਤੁਹਾਨੂੰ ਜਿਵੇਂ ਸਰਕਾਰੀ ਨੌਕਰੀ 'ਚ ਇਨਕਰੀਮੈਂਟਸ ਜਿਹੜੇ ਉਹਦੇ ਤੇ ਰੋਕ ਲੱਗ ਸਕਦੀ ਹੈ। ਤਾਂ ਮਤਲਬ ਹੁੰਦਾ ਜੇ ਕਿ ਤੁਸੀਂ ਕਰ ਤਾਂ ਸਕਦੇ ਹੋ ਪਰ ਤੁਹਾਨੂੰ ਘੱਟੋ ਘੱਟ ਇਹ ਚੀਜ਼ਾਂ ਤੁਹਾਨੂੰ ਨਹੀਂ ਮਿਲਣਗੀਆਂ। ਦਾ ਮਤਲਬ ਇੱਕ ਇਨਸੈਂਟਿਵ ਹੋ ਜਾਂਦਾ ਬੰਦੇ ਨੂੰ ਆਪਣੇ ਆਪ ਹੀ, 2 ਹੀ ਠੀਕ ਹੈ ਜੀ, ਵੱਧ ਤੇ ਖਰਚਾ ਸਾਨੂੰ ਆਪ ਕਰਨਾ ਪੈਣਾ। ਪਰ ਤੁਸੀਂ ਆਲਰੇਡੀ ਸਾਡਾ ਤਾਂ ਪੰਜਾਬੀ ਖਾਤਮੇ ਦੇ ਕਗਾਰ ਵੱਲ ਪਹੁੰਚੇ ਪਏ, ਉਹ ਤਾਂ ਆਈਵੀਐਫ ਕਰਾ ਕਰਾ ਵਿਚਾਰੇ ਬੁਰਾ ਹਾਲ ਕਿ ਬੱਚਾ ਜੰਮ ਹੀ ਨਹੀਂ ਰਿਹਾ। ਨੇ ਹੈਗੇ ਨੇ ਉਹ ਆਲਰੇਡੀ ਨਸ਼ਿਆਂ ਦੇ ਵਿੱਚ ਗਰਕ ਕੇ ਖਤਮ ਹੋ ਚੁੱਕੇ ਨੇ, ਤੇ ਅਸੀਂ ਕਹਿੰਦੇ ਉੱਪਰੋਂ ਹੋਰ ਬੱਚੇ ਵੀ ਤੁਸੀਂ ਬੰਦ ਕਰ ਦਿਓ। ਤਾਂ ਜੇ 1.4 ਤੇ ਉਹਨਾਂ ਨੂੰ ਖਤਰਾ ਹੈ, ਸਾਡਾ ਮਾਈਗ੍ਰੈਂਟਸ ਨਾਲ 1.6 ਤੇ ਵਿਦਆਊਟ ਮਾਈਗ੍ਰੈਂਟਸ ਲੈਸ ਦੈਨ 1 ਦਾ ਮਤਲਬ ਅਸੀਂ ਤਾਂ ਆਲਰੇਡੀ ਖਤਮ ਹੋ ਚੱਲੇ।
ਇਹ ਜਿਹੜਾ ਤੁਸੀਂ ਡੇਟਾ ਦੱਸ ਰਹੇ ਹੋ ਪੰਜਾਬ ਨੂੰ ਬੇਸ ਬਣਾ ਕੇ ਜਾਂ ਭਾਰਤ ਨੂੰ ਬੇਸ ਬਣਾ ਕੇ ਦੱਸ ਰਹੇ ਹੋ?
ਪੰਜਾਬ ਦੀ ਗੱਲ ਕਰ ਰਹੀ। ਤਾਂ ਹੁਣ ਅਗਲੀ ਗੱਲ ਕਰੀਏ ਇਸ ਮੁੱਦੇ ਨੂੰ ਕਿ ਇਸ ਵੇਲੇ ਪ੍ਰੈਜ਼ੈਂਟਲੀ ਕੀ ਇਹ ਇੰਨਾ ਅਹਿਮ ਹੈ ਜਿਹਦੇ ਵਿੱਚ ਅਸੀਂ ਸਾਰੇ ਦੇ ਸਾਰੇ ਮੁੱਦੇ ਬਾਕੀ ਖਤਮ ਕਰ ਦਿੱਤੇ। ਯਾਨੀ ਇਹ ਤਾਂ ਪੱਖ ਮੈਡੀਕਲ ਹੈ ਜਿਸ ਦੇ ਅਧੀਨ ਜੇ ਇਹੀ ਕੁਝ ਤੁਰਦਾ ਰਿਹਾ ਤਾਂ ਜੇ ਜਾਪਾਨ ਵਰਗਾ ਮੁਲਕ ਕਹਿ ਰਿਹਾ ਅਸੀਂ ਮਰ ਮੁੱਕ ਚੱਲੇ, ਤਾਂ ਅਸੀਂ ਤਾਂ ਆਲਰੇਡੀ ਅਨਾਉਂਸ ਕੀਤਾ ਹੋਇਆ ਕਿ ਸਾਡੀ ਜਿਨਸ ਚੱਲੀ।
ਹੁਣ ਇਹਦੇ ਵਿੱਚ ਕੀ, ਯਾਨੀ ਜਦੋਂ ਐਮਰਜੈਂਸੀ ਵੇਲੇ ਅਸੀਂ ਅੱਜ ਕੱਲ ਯਾਦ ਕਰ ਰਹੇ ਹਾਂ ਉਹ ਦਿਨਾਂ ਨੂੰ, ਜਦੋਂ ਨਸਬੰਦੀ ਉਦੋਂ ਵੀ ਸ਼ੁਰੂ ਕੀਤੀ ਸੀ ਘਟਾਉਣ ਵਾਸਤੇ, ਕਿਸ ਤਰੀਕੇ ਦਾ ਫੇਲੀਅਰ ਹੋਇਆ ਸੀ ਤੁਹਾਡੇ ਸਾਹਮਣੇ। ਕੋਵਿਡ ਇੰਜੈਕਸ਼ਨ ਕੀਤਾ ਗਿਆ ਜੀ, ਮਸਟ ਹੈ, ਜਿਸ ਹਿਸਾਬ ਦੀਆਂ ਮੌਤਾਂ ਹੋਈਆਂ ਅੱਜ ਉਹ ਅਮਰੀਕਾ ਮੰਨ ਗਿਆ ਹਾਂਜੀ ਸਾਡਾ ਉਹ ਉਹਦੇ ਵਿੱਚ ਗੜਬੜੀ ਸੀਗੀ, ਉਹਦੇ ਨਾਲ ਮੌਤਾਂ ਹੋ ਰਹੀਆਂ ਨੇ, ਉਹਦੇ ਨਾਲ ਚੀਜ਼ਾਂ ਵਾਕਈ ਖਰਾਬ ਹਾਲਤ ਵੱਲ ਗਈਆਂ। ਇਹ ਸਾਰੇ ਤੋਂ ਬਾਅਦ ਕੀ ਅਸੀਂ ਪੋਲੀਟੀਸ਼ੀਅਨਸ ਦੇ ਕਰੈਕਟਰ ਤੋਂ ਹੀ ਗੱਲ ਕਰਨਾ ਚਾਹੁੰਦੀ ਹਾਂ, ਇਹਦੇ ਨਾਲੋਂ ਇਹ ਵਧੇਰੇ ਨਾ ਹੋਵੇ ਜੇ ਬਿੱਲ ਲਿਆ ਦੋ ਕਿ ਵੀ ਭਾਈ ਜੇ ਤੁਸੀਂ ਪੋਲੀਟੀਕਲ ਕੈਰੀਅਰ ਚੁਣਨਾ, ਇੱਕ ਤੋਂ ਵੱਧ ਵਿਆਹ ਨਹੀਂ ਕਰਨਾ ਚਾਹੀਦਾ। ਇਹ ਤਾਂ ਕਦੇ ਨਹੀਂ ਕਰਦੇ ਤੁਸੀਂ। ਅਸੀਂ ਉਸ ਤੋਂ ਬਾਅਦ 2, 3, ਯਾਨੀ ਉਸ ਪਾਸਿਓਂ ਕਰੈਕਟਰਲੈਸ ਹੋਣਾ ਤਿਆਰ ਹੈ ਸਾਨੂੰ, ਉਹ ਠੀਕ ਹੈ, ਉਹ ਕਾਨੂੰਨ ਲਿਆਓ ਨਾ ਜਿਹੜਾ ਪੋਲੀਟੀਸ਼ੀਅਨਸ ਤੇ ਲਾਗੂ ਹੋਏ। ਫਿਰ ਦੂਜੀ ਚੀਜ਼ ਐਕਸਟਰਾ ਮੈਰਿਟਲ ਅਫੇਅਰਸ, ਜਿਹੜੇ ਇਸ ਵੇਲੇ ਪਬਲਿਕ ਲਾਈਫ, ਜਿਹੜੇ ਸਾਡੇ ਇੱਕ ਤਰੀਕੇ ਪੋਲੀਟੀਸ਼ੀਅਨ, ਸਾਡੇ ਲੀਡਰ ਜਿਸ ਤਰੀਕੇ ਦੇ ਉਹ ਸਾਹਮਣੇ ਬਣੇ ਬੈਠੇ ਨੇ, ਉਹਨਾਂ ਦੇ ਭਾਵੇਂ ਐਕਸਟਰਾ ਮੈਰਿਟਲ ਅਫੇਅਰਸ ਦੇਖ ਲਓ, ਭਾਵੇਂ ਉਹਨਾਂ ਦੀਆਂ ਸਹੇਲੀਆਂ ਦੇਖ ਲਓ, ਰਖੇਲਾਂ ਦੇਖ ਲਓ, ਗੇ ਉਹਨਾਂ ਦਾ ਕਲਚਰ ਦੇਖ ਲਓ, ਅਯਾਸ਼ੀ ਦਾ ਸਮਾਨ ਜਿਸ 'ਚ ਜੀ ਸਾਨੂੰ ਸਵਿਮਿੰਗ ਪੂਲ ਚਾਹੀਦੇ ਨੇ, ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਤੇ ਦੂਜੇ ਪਾਸੇ ਲੋਕ ਗਲੀਆਂ 'ਚ ਆਪਣੇ ਸੀਵਰੇਜ ਦਿਖਾ ਰਹੇ ਨੇ ਨਿਕਲਿਆ, ਪਾਣੀਆਂ 'ਚ ਨਿਕਲਦਾ ਦਿਖਾ ਰਹੇ ਨੇ, ਸੀਵਰੇਜ ਆਇਆ ਪਿਆ, ਪਾਣੀ ਪੀਣ ਯੋਗ ਨਹੀਂ ਹੈ। ਜਿਨ੍ਹਾਂ 'ਚ ਹੜ੍ਹਾਂ ਵਿੱਚ ਅੱਜ ਦੇ ਦਿਨ ਲੋਕਾਂ ਦੀਆਂ ਛੱਤਾਂ ਹੈ ਨਹੀਂ, ਉਹ ਦਿਖਾ ਰਹੇ ਨੇ ਕਿਸ ਹਾਲ 'ਚ ਅਸੀਂ ਹਾਂ, ਨਾ ਖਾਣ ਨੂੰ ਨਾ ਪੀਣ ਨੂੰ। ਉਹਦੇ ਵਿੱਚ ਇਹੋ ਜਿਹੇ ਮੁੱਦੇ ਕਿਉਂ ਨਹੀਂ ਸਾਹਮਣੇ ਆਉਂਦੇ ਪਈ ਕਿ ਤੁਸੀਂ ਜਦੋਂ ਇਸ ਪੋਲੀਟੀਕਲ ਕੈਰੀਅਰ ਵਿੱਚ ਇੱਕ ਵੀ ਬੰਦਾ ਜਦੋਂ ਪਬਲਿਕ ਆਪਣਾ ਇਹ ਰੱਖ ਦਿੰਦਾ ਕਰੈਕਟਰ ਕਿ ਮੇਰਾ ਆਹ ਕਿਰਦਾਰ ਹੈ ਜੀ, ਮੇਰੀਆਂ ਇੰਨੇ ਮੈਂ ਚਾਰ ਚਾਰ ਵਿਆਹ ਕਰਾਉਂਗਾ ਜੀ, ਮੈਂ ਆਹ ਰੱਖਾਂਗਾ ਜੀ, ਮੈਂ ਇਸ ਤਰ੍ਹਾਂ ਦੇ ਮੇਰੇ ਹੈ ਸੋਚ, ਉਹ ਸੋਚ ਵਾਲਿਆਂ ਨੂੰ ਕਿਉਂ ਨਹੀਂ ਪੱਕੀ ਤੌਰ ਤੇ ਰੋਕ ਲੱਗਦਾ ਵੀ ਇਹ ਕਦੇ ਵੀ ਪੋਲੀਟੀਕਲ ਕੈਰੀਅਰ ਇਸ ਤਰ੍ਹਾਂ ਨਹੀਂ ਅੱਗੇ ਆਣਗੇ?
ਮੈਂ ਇੱਕ ਗੱਲ ਇੱਥੇ ਤੁਹਾਡੇ ਤੋਂ ਜੀ ਜੀ, ਇਹ ਗੱਲ ਜਾਣਨੀ ਚਾਹੁੰਦਾ ਸੀ ਕਿ
ਬਣ ਕੇ ਆਉਂਦੇ ਨੇ। ਸੰਦੀਪ ਜੀ, ਮੈਟਰ ਹੈ ਕਿਸੇ ਦਾ ਵੀ, ਕੋਈ ਗੇ ਹੈ, ਲੈਸਬੀਅਨ ਹੈ, LGBTQ, ਜੋ ਮਰਜ਼ੀ ਹੋਣ, ਪਰ once you are in political ਉਸ ਸੀਟ ਤੇ ਜਿੱਥੇ ਤੁਸੀਂ ਆਗੂ ਹੋ, ਉਸ ਥਾਂ ਤੇ ਮਤਲਬ ਹੀ ਨਹੀਂ ਤੁਸੀਂ ਲੋਕਾਂ ਲਈ ਇੱਕ ਰਾਹ ਦਸੇਰਾ ਬਣ ਕੇ ਖੜੇ ਹੋ, ਉੱਥੇ ਕੀ ਦਿਖਾਣਾ ਚਾਹੁੰਦੇ ਹੋ?
ਇੱਕ ਫੈਸਲੇ ਜਦੋਂ ਲਏ ਜਾਂਦੇ ਆ, ਚਾਹੇ ਛੋਟੇ ਪੱਧਰ ਤੇ ਚਾਹੇ ਵੱਡੇ ਪੱਧਰ ਤੇ, ਫੈਮਿਲੀ ਪਲੈਨਿੰਗ ਦੀ ਜਦੋਂ ਗੱਲ ਆਉਂਦੀ ਹੈ, ਕੁਝ ਲੋਕਾਂ ਨੂੰ ਇਹ ਗੱਲ ਵੀ ਜੱਚਦੀ ਹੋ ਸਕਦੀ ਹੈ ਕਿ ਵਿਧਾਇਕ ਸਾਹਿਬ ਨੇ ਬਹੁਤ ਵਧੀਆ ਪਹਿਲ ਕਦਮੀ ਕੀਤੀ, 2 ਤੋਂ ਵੱਧ ਬੱਚੇ ਪੈਦਾ ਕਰਾਂਗੇ ਤਾਂ ਸਮਾਜ ਦਾ ਵੀ ਨੁਕਸਾਨ ਹੈ, ਘਰ ਦਾ ਵੀ ਨੁਕਸਾਨ ਹੈ, ਪਹਿਲਾਂ ਹੀ ਮਹਿੰਗਾਈ ਬਹੁਤ ਹੈ, ਪਰਿਵਾਰ ਪਲਣਗੇ ਕਿਵੇਂ, ਇਹ ਸਾਰੀਆਂ ਗੱਲਾਂ ਲੋਕੀ ਕਰਦੇ ਨੇ। ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡਾ ਜਿਹੜਾ ਅੰਕੜਿਆਂ ਤੇ ਝਾਤ ਮਾਰੀਏ ਤਾਂ ਪਹਿਲਾਂ ਹੀ ਬੇੜਾ ਡੁੱਬਣ ਦੇ ਕਿਨਾਰੇ ਹੋਇਆ ਪਿਆ ਪੰਜਾਬ 'ਚ ਖਾਸ ਕਰਕੇ। ਲੋਕ ਕਿਵੇਂ ਸਮਝਣ ਇਹਨੂੰ, ਨਫਾ ਨੁਕਸਾਨ ਕਿਵੇਂ ਦੇਖਣ, ਫੈਮਿਲੀ ਪਲੈਨਿੰਗ ਦਾ ਫਿਰ ਆਧਾਰ ਕੀ ਹੋਣਾ ਚਾਹੀਦਾ?
ਦੇਖੋ ਨਾ, ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਕਿ ਹਰ ਚੀਜ਼ ਆਪਾਂ ਕਿਉਂ ਪਬਲਿਕ ਤੇ ਇਸ ਢੰਗ ਨਾਲ ਫੋਰਸਫੁਲੀ ਲਾਗੂ ਕਰਦੇ ਹਾਂ, ਜਿੱਥੇ ਪੰਜਾਬ ਨੂੰ ਘੱਟੋ ਘੱਟ ਇਹ ਚੀਜ਼ ਦੀ ਲੋੜ ਨਹੀਂ ਹੈ। ਤੁਸੀਂ ਮਾਈਗ੍ਰੈਂਟਸ ਤੇ ਇਹੋ ਜਿਹਾ ਚੀਜ਼ ਕਰਨਾ ਚਾਹੁੰਦੇ ਹੋ, ਵਾਪਸ ਤੁਰ ਜਾਣਗੇ। ਮਾਈਗ੍ਰੈਂਟ ਸਮੇਤ ਵੀ 1.6 ਹੈ ਨਾ। ਅੱਛਾ, ਤਾਂ ਉਹ ਯਾਨੀ ਉਹ ਤਾਂ ਭਾਵੇਂ ਵੱਧ ਅੱਗੇ ਹੋ ਜਾਣਗੇ। ਇਹ ਚੀਜ਼ ਨੂੰ ਰੋਕ ਕੇ ਤੁਸੀਂ ਸਮਝ ਨਹੀਂ ਰਹੇ, ਅਸੀਂ ਆਲਰੇਡੀ ਨੈਗੇਟਿਵ ਬੈਲੈਂਸ 'ਚ ਆ, ਤਾਂ ਫਿਰ ਅਸੀਂ ਅੱਗੋਂ ਕੀ ਹੋਰ ਰੋਕਣ ਦਾ ਕੋਈ ਮਤਲਬ ਹੀ ਨਹੀਂ ਬਣਦਾ। ਤੇ ਫਿਰ ਮੈਂ ਜਿਵੇਂ ਮੁੱਦੇ ਕਿਉਂ ਅਸੀਂ, ਯਾਨੀ ਇਹ ਮੁੱਦਾ ਅਸਲ ਕੀ ਪੰਜਾਬ ਦਾ ਹੈ? ਬਿਲਕੁਲ ਵੀ ਨਹੀਂ ਹੈ, ਕਿਉਂਕਿ ਅਸੀਂ ਤਾਂ ਆਲਰੇਡੀ ਨੈਗੇਟਿਵ ਗਰੋਥ ਰੇਟ ਤੇ ਆ। ਮੁੱਦੇ ਸਾਡੇ ਜਿਹੜੇ ਨੇ ਉਹ ਗਾਇਬ ਨੇ। ਉਹ BBMB ਸਾਡਾ ਚਲਿਆ ਗਿਆ, ਖੁੱਸ ਗਿਆ, ਕੋਈ ਚੀਕ ਆਵਾਜ਼ ਨਹੀਂ। ਪਾਣੀ ਸਾਡਾ ਖਤਮ ਹੋਈ ਜਾਂਦਾ, ਕੋਈ ਚੀਕ ਆਵਾਜ਼ ਨਹੀਂ। ਸਾਡੇ ਤੇ ਕਰਜ਼ਾ ਪੰਜਾਬ ਤੇ ਇੱਕ ਇੱਕ ਬੱਚਾ, ਤੁਸੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਵੇਂ ਅੱਗੋਂ ਜੀਣਾ, ਜਿਹੜੇ ਅਜੇ ਤਾਂ ਨੈਗੇਟਿਵ ਬੈਲੈਂਸ 'ਚ ਸਾਡੇ ਤੇ ਇਹ ਹਾਲ ਹੈ। ਸਾਰਾ ਪੰਜਾਬ ਉਜੜਿਆ ਪਿਆ, ਪਿੰਡਾਂ ਦੇ ਪਿੰਡ ਕਰਜ਼ਾਈ ਨੇ, ਉਹ ਛੱਡ ਕੇ ਸਾਰਾ ਕੁਝ ਜਾ ਚੁੱਕੇ, ਬੈਂਕਾਂ ਨੂੰ ਸਾਰਾ ਕੁਝ ਚੜਿਆ ਪਿਆ। ਉਹ ਕਿੱਥੋਂ ਕਿਉਂ ਇਹ ਚੜ ਰਿਹਾ, ਉਹ ਮੁੱਦਾ ਗਾਇਬ ਕਰ ਦਿੱਤਾ। ਚੰਡੀਗੜ੍ਹ ਹਜੇ ਤੱਕ ਸਾਨੂੰ ਨਹੀਂ ਮਿਲ ਸਕਿਆ, ਉਹਦੇ ਤੇ ਅਸੀਂ ਵੱਖਰਾ ਚੀਕਾਂ ਮਾਰ ਰਹੇ ਹਾਂ। ਤਨਖਾਹਾਂ ਦੇਣ ਨੂੰ ਅੱਜ ਇਸ ਵੇਲੇ ਤੁਹਾਡੇ ਸਾਹਮਣੇ ਖਬਰਾਂ ਆ ਰਹੀਆਂ ਨੇ, ਤਨਖਾਹਾਂ ਦੇਣ ਲਈ ਪੈਸੇ ਨਹੀਂ, ਪੈਨਸ਼ਨਾਂ ਲਈ ਪੈਸੇ ਨਹੀਂ। ਸਾਡੇ ਤਾਂ ਇਸ ਵੇਲੇ ਰੈਗੂਲਰ ਟੀਚਰਸ ਨਹੀਂ, ਰੈਗੂਲਰ ਲੋਕ ਨਹੀਂ ਰੱਖੇ ਗਏ, ਜੇ ਠੇਕੇ ਦੇ ਆਧਾਰ ਤੇ ਹੀ ਤੁਰੀ ਜਾਂਦੇ ਨੇ। ਫਿਰ ਸਾਡੇ ਜੇਲ੍ਹਾਂ 'ਚ ਬੰਦ ਜਿਹੜੇ ਅਜੇ ਤੱਕ ਉਹ ਛੁੱਟੇ ਨਹੀਂ। ਆਪਾਂ ਕੋਲ ਕੋਈ ਮੁੱਦਿਆਂ ਦੀ ਕਮੀ ਹੈ ਜਿੱਥੇ ਆਪਾਂ ਖੜੇ ਆ? ਸਭ
ਇੱਥੋਂ ਤੱਕ ਕਿ ਸਬਸਿਡੀ ਦੀ ਜਿਹੜੀ ਅਮਾਉਂਟ ਹੈ ਉਹ ਬਹੁਤ ਜ਼ਿਆਦਾ ਵੱਧ ਗਈ। ਸਬਸਿਡੀ ਕਿੰਨੇ 20,000 ਕਰੋੜ ਰੁਪਏ ਤੋਂ ਉੱਪਰ ਚਲੀ ਗਈ ਹੈ, ਉਹਦੇ ਨਾਲ ਵੀ ਬਹੁਤ ਨੁਕਸਾਨ ਹੋਇਆ।
ਜੀ, ਪਰ ਗੱਲ ਵੱਡੀ ਇਹ ਹੈ ਕਿ ਉਹਦੇ ਵਿੱਚ ਵੀ ਤੁਸੀਂ ਕਦੇ ਧਿਆਨ ਤਾਂ ਮਾਰੋ ਕਿ ਪੋਲੀਟੀਸ਼ੀਅਨਸ ਦੀਆਂ ਹੀ ਜਾਇਦਾਦਾਂ ਕੱਲੀਆਂ ਕਿਉਂ ਵਧੀ ਜਾਂਦੀਆਂ 800 ਗੁਣਾ, 1000 ਗੁਣਾ। ਇਹਦਾ ਮਤਲਬ ਇਹ ਕਿ ਗਰੀਬ ਤਾਂ ਕੁਛ ਨਹੀਂ ਹੈ ਇੱਥੇ, ਪਰ ਅਸੀਂ ਗਰੀਬ ਨੂੰ ਹੋਰ ਗਰੀਬ ਤੇ ਦੂਜੇ ਪਾਸੇ ਸਿਰਫ ਇੱਕੋ ਹੀ ਤਬਕਾ ਇੰਨਾ ਵੱਧ, ਯਾਨੀ 1000 ਗੁਣਾ। ਤੁਸੀਂ ਅੰਦਾਜ਼ਾ ਲਾਓ ਕਿ ਉਹ ਆਪਣੀ ਜਾਇਦਾਦ ਆਪ ਦੱਸਦੇ ਨੇ, 5 ਸਾਲ ਬਾਅਦ ਅਸੀਂ 1000 ਗੁਣਾ ਵੱਧ ਹੋ ਗਏ। ਕਿਸ ਚੀਜ਼ ਨਾਲ 1000 ਗੁਣਾ ਵੱਧ ਹੁੰਦਾ? ਕਿ ਇੰਨੀ ਕੁ ਤਾਂ ਅਕਲ ਮੈਨੂੰ ਲੱਗਦਾ ਕਿ ਬਿਲਕੁਲ ਜਿਹੜਾ ਹੇਠਲੀ ਪੱਧਰ ਦਾ ਵੀ ਮੰਦਬੁੱਧ ਇਨਸਾਨ ਹੋਏਗਾ ਉਹਨੂੰ ਵੀ ਸਮਝ ਆ ਜਾਏਗੀ ਕੀ ਹੋ ਰਿਹਾ ਉਸ ਥਾਂ ਤੇ। ਸੋ ਉਹਨਾਂ ਥਾਵਾਂ ਤੇ ਇਹ ਮੁੱਦੇ ਵੀ ਭਾਈ ਜਿਹਦੀ ਵੀ ਜਾਇਦਾਦ ਅਗਲੀ ਵਾਰ ਇਹ 3 ਗੁਣਾ ਵਧੀ ਹੋਈ ਹੋਏਗੀ, ਜਦੋਂ ਉਹ ਭਰਦੇ ਨੇ ਫਾਰਮ, ਉਹਨਾਂ ਨੂੰ ਬਿਲਕੁਲ ਪਾਸੇ ਕਰ ਦਿੱਤਾ ਜਾਏਗਾ, ਕਦੇ ਵੀ ਨਹੀਂ ਇਹ ਲੜ ਸਕਣਗੇ ਚੋਣ। ਫਿਰ ਤਾਂ ਆਪਾਂ ਸਮਝਦੇ ਹਾਂ ਕਿ ਕੋਈ ਵਾਕਈ ਭਲਾ ਪੰਜਾਬ ਦਾ ਹੋ ਸਕੇਗਾ। ਹੁਣ ਇਸ ਪਾਸੇ ਇੱਕ ਪਾਸੇ ਅਸੀਂ ਕਹਿੰਦੇ ਹਾਂ ਨਸ਼ਾ ਮੁਕਤੀ ਕਰਨੀ ਹੈ, ਫਿਰ ਤੁਸੀਂ ਨਸ਼ੇ ਦੇ ਲਿਪਤ ਜਿਹੜੇ ਇਸ ਵੇਲੇ ਅਸੀਂ ਦੇਖ ਸਕਦੇ ਹਾਂ ਕਿ ਪੁਲਿਸ ਆਫੀਸਰ ਜਿਹੜੇ ਸਰੇਆਮ ਫਿਰਦੇ ਪਏ ਨੇ, ਉਹਨਾਂ ਨੂੰ ਤਾਂ ਅਜੇ ਤੱਕ ਆਪਾਂ ਫੜ ਨਹੀਂ ਸਕੇ। ਉਹ ਆਪਣੇ ਦੇ ਰਹੇ ਨੇ, ਯੂਟਿਊਬਾਂ ਤੇ ਨੇ, ਉਹ ਦਿਖਦੇ ਨੇ, ਹਾਈ ਕੋਰਟਾਂ 'ਚ ਫਿਰਦੇ, ਉਹ ਤਾਂ ਅਸੀਂ ਫੜ ਨਹੀਂ ਸਕਦੇ ਜਿਹੜੇ ਲਿਪਤ ਨੇ ਨਸ਼ਿਆਂ ਦੇ ਵਿੱਚ। ਫਿਰ ਆਪਾਂ ਇੱਧਰ ਉੱਧਰ ਸੱਜੇ ਖੱਬੇ ਜਿਹੜੀ ਮਾੜੀ ਮਾੜੀ ਇੰਨੀ ਕੁ ਚੁੰਡੀ ਫੜੀ ਉਹਨੂੰ ਤੁਸੀਂ ਚੁੱਕ ਕੇ ਲੈ ਜਾਂਦੇ, ਜਿਹਨੂੰ ਇਲਾਜ ਦੀ ਲੋੜ ਹੈ ਉਹ ਗਿਣਤੀ ਜੇਲ੍ਹਾਂ 'ਚ ਭਰ ਕੇ ਤਾਂ ਆਪਾਂ ਨਸ਼ਾ ਨਹੀਂ ਛਡਾ ਸਕਦੇ। ਜੇ ਅਜੇ ਅਮਰੀਕਾ ਨਸ਼ਾ ਮੁਕਤ ਨਹੀਂ ਹੋ ਸਕਿਆ, ਕੈਨੇਡਾ ਨਹੀਂ ਹੋ ਸਕਿਆ, ਯੂਰਪ ਨਹੀਂ ਹੋ ਸਕਿਆ, ਉਹਨਾਂ ਨੇ ਏਰੀਆਜ਼ ਮਾਰਕ ਕਰਤੇ ਕਿ ਆਹ ਹੈਗੇ ਨੇ ਜਿਹੜੇ ਪੱਕੇ ਨਸ਼ਈ ਨੇ। ਅਸੀਂ ਲੱਖਾਂ ਦੀ ਗਿਣਤੀ 'ਚ 10-10 ਲੱਖ ਤਾਂ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਨੇ ਆਪ ਮੰਨਿਆ ਅਸੈਂਬਲੀ 'ਚ ਕਿ ਇੰਨੇ ਹਾਰਡ ਡਰੱਗ ਐਡਿਕਟਸ ਪਏ ਨੇ, ਤਾਂ ਫਿਰ ਉਹ ਕਿੱਥੋਂ ਖਤਮ ਹੋ ਜਾਣਗੇ? ਯਾਨੀ ਅਸੀਂ ਜੋ ਅਸਲ ਮੁੱਦਿਆਂ ਤੋਂ ਕਿਤੇ ਕੋਹਾਂ ਦੂਰ ਅਸੀਂ ਬੈਠੇ ਹਾਂ, ਜਿਹਦੇ ਚ ਪੰਜਾਬੀ ਦਾ ਮੁੱਦਾ ਸ਼ਾਇਦ ਮੁੱਦਾ ਖਤਮ ਹੀ ਹੋ ਗਿਆ। ਪੰਜਾਬ ਜੋ ਸੂਬਾ ਪੰਜਾਬੀ ਦੇ ਆਧਾਰ ਤੇ ਸੀ, ਸਾਡੇ ਤਾਂ ਜਿਹੜੇ ਆ ਲਾਂਦੇ ਪਏ ਨੇ ਹੁਣ ਵੀ ਆ ਜੀ ਅਸੀਂ ਸ਼ਿਲਾਨਿਆਸ ਲਾ ਰਹੇ, ਅਸੀਂ ਆਹ ਲਾ ਰਹੇ, ਅਸੀਂ ਇੱਥੇ ਆਹ, ਯਾਨੀ ਜੋ ਇਨੌਗਰਲ ਸਟੋਨਸ ਵੀ ਲਾ ਰਹੇ ਨੇ ਉਹ ਵੀ ਪੰਜਾਬੀ ਉਹਦੇ ਉੱਤੇ ਨਹੀਂ ਲਿਖੀ, ਹਿੰਦੀ ਲਿਖੀ ਜਾ ਰਹੀ ਹੈ। ਚਿੱਠੀਆਂ ਜੋ ਅਸੀਂ ਪਾਉਂਦੇ ਹਾਂ ਸੈਕਟਰੀਏਟ ਅੱਜ ਵੀ, ਉਹ ਉਹਦੇ ਉੱਤੇ ਤੁਸੀਂ ਜਾਂ ਤਾਂ ਕਹਿੰਦੇ ਜੀ ਇੰਗਲਿਸ਼ ਲਿਖੋ ਜਾਂ ਤੁਸੀਂ ਹਿੰਦੀ 'ਚ ਗੱਲ ਕਰੋ, ਪੰਜਾਬੀ 'ਚ ਉੱਥੇ ਗੱਲ ਨਹੀਂ ਹੁੰਦੀ। ਯਾਨੀ ਅਸੀਂ ਤਾਂ ਸਾਰੇ ਦਾ ਸਾਰਾ ਪੰਜਾਬ ਦਾ ਉਥਲ ਪੁਥਲ ਕਰਕੇ ਰੱਖ ਦਿੱਤਾ ਜੋ ਬੇਸ ਹੈ, ਤੇ ਅਸੀਂ ਅਜੇ ਜੋ ਆਲਰੇਡੀ ਨੈਗੇਟਿਵ ਬੈਲੈਂਸ ਆ ਉਹ ਸਾਡੇ ਲਈ ਮੁੱਦਾ ਹੈਗਾ ਆ, ਬਾਕੀ ਮੁੱਦੇ ਕਿੱਥੇ ਜਾਣੇ?
ਹਾਂ, ਤੁਸੀਂ ਬੜੇ ਵਿਸਥਾਰ ਨਾਲ ਦੱਸਿਆ ਹੈ ਕਿ ਜਿਹੜੇ ਗੱਲ ਤੇ ਫੋਕਸ ਹੋਣਾ ਚਾਹੀਦਾ ਹੈ, ਪੰਜਾਬ ਕਿਵੇਂ ਬਚਾਉਣਾ ਹੈ, ਪੰਜਾਬੀ ਕਿਵੇਂ ਬਚਾਉਣੇ ਨੇ, ਲੋਕਾਂ ਦੀ ਕਿਵੇਂ ਗੱਲ ਕਰਨੀ ਹੈ, ਇਹ ਲੱਗਦਾ ਵਿਧਾਨ ਸਭਾ ਮੈਂਬਰਾਂ ਨੂੰ ਘੱਟ ਸਮਝ ਹੈ। ਤੁਹਾਨੂੰ ਕੀ ਲੱਗਦਾ ਹੈ, ਸਮਝ ਦੀ ਘਾਟ ਹੈ ਜਾਂ ਫਿਰ ਜਾਣਬੁੱਝ ਕੇ ਇਗਨੋਰ ਕੀਤੇ ਜਾਂਦੀਆਂ ਚੀਜ਼ਾਂ ਤੇ ਹੋਰਨਾਂ ਮੁੱਦਿਆਂ ਨੂੰ ਤੋਲ ਵੱਧ ਦਿੱਤਾ ਜਾਂਦਾ ਹੈ?
ਸੰਦੀਪ ਜੀ, ਇੱਕ ਨਿੱਕੀ ਜਿਹੀ ਕਹਾਣੀ ਤੋਂ ਹੀ ਮੈਂ ਤੁਹਾਨੂੰ 1 ਮਿੰਟ ਦੀ ਕਹਾਣੀ ਹੈ, ਜੇ ਇਜਾਜ਼ਤ ਦਿਓ ਤਾਂ ਦੱਸਣਾ ਚਾਹੁੰਦੀ।
ਜੀ ਜੀ ਜੀ।
ਦੇਖੋ, ਚੋਰਾਂ ਨੇ, 5 ਚੋਰ ਸਨ, ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਡਾਕਾ ਮਾਰਨਾ ਇੱਥੇ, ਮੱਝਾਂ ਚੋਰੀ ਕਰਕੇ ਲਿਜਾਣੀ। ਤੇ ਉਹਨਾਂ ਚੋਂ ਇੱਕ ਨੇ ਕਿਹਾ ਵੀ ਭਾਈ ਉਹਨਾਂ ਦੇ ਘੰਟੇ ਐਡੇ ਐਡੇ ਗਲੇ 'ਚ ਹੈਗੇ ਨੇ, ਉਹਨਾਂ ਨੂੰ ਛੇੜਿਆ ਤੇ ਉਹ ਤਾਂ ਉਸੇ ਵੇਲੇ ਲੋਕ ਜਾਗ ਜਾਣਗੇ, ਪਤਾ ਲੱਗ ਜਾਏਗਾ। ਤੋ ਉਹਨਾਂ ਨੇ ਇੱਕ ਵਿਉਂਤ ਬਣਾਈ ਵੀ 2 ਚੋਰ ਉਹਨਾਂ ਨੇ ਘੰਟੇ ਲਾਏ ਤੇ ਜੰਗਲ ਵੱਲ ਨੂੰ ਦੌੜ ਗਏ ਤੇ ਦੂਜੇ ਉਹ ਘੰਟੇ ਖੜਕਾਉਂਦੇ ਜੰਗਲ ਵੱਲ ਅੱਧ ਵੱਲ ਤੱਕ ਪਹੁੰਚ ਗਏ ਤੇ ਇਧਰੋਂ ਮੱਝਾਂ ਖੋਲ ਕੇ ਤੇ ਬਾਕੀ ਦੇ 3 ਚੋਰ ਉਹ ਲੈ ਕੇ ਨਿਕਲ ਗਏ।
ਜੀ,
ਹੁਣ ਜਿਹੜੇ ਲੋਕ ਜਦੋਂ ਉਹਨਾਂ ਨੂੰ ਸ਼ੋਰ ਸ਼ਰਾਬਾ ਸੁਣਿਆ, ਉਹ ਦੌੜ ਕੇ ਉਸ ਜੰਗਲ ਵੱਲ ਹੀ ਜਾਣਾ ਸੀ ਜਿੱਥੇ ਟੱਲ ਖੜਕ ਰਹੇ ਸਨ। ਉਹਨਾਂ ਨੇ ਆਪਣੇ ਉਹ ਘੰਟੇ 2 ਜੰਗਲ ਦੇ ਅੱਧ ਵਿਚਕਾਰ ਰੱਖੇ ਤੇ ਉਹ ਆਪਣਾ ਉਹ ਵੀ ਨਿਕਲ ਕੇ ਉਹਨਾਂ ਨਾਲ ਤੁਰਦੇ ਬਣੇ ਹੁਣ ਇਹ ਸਾਰੇ ਦੇ ਵਿੱਚ ਮੈਂ ਬਿਲਕੁਲ ਮੇਲ ਨਹੀਂ ਰਹੀ ਕਿ ਪੰਜਾਬ ਸਰਕਾਰ ਹੈ, ਕਿਉਂਕਿ ਉਹ ਉਧਰ ਮੁੱਦੇ ਤਾਂ ਉਹ ਵਿਚਾਰੇ ਲੋਕ ਤਾਂ ਉੱਥੇ ਘੰਟੇ ਖੜਕਦੇ ਤੁਰ ਗਏ, ਜੋ ਕਿ ਸਾਨੂੰ ਇਹ ਰੋਜ਼ ਦੇ ਇਹੋ ਜਿਹੇ ਮੁੱਦੇ ਫੜਾ ਦਿੱਤੇ ਜਾਂਦੇ ਨੇ, ਘੰਟਾ ਖੜਕ ਗਿਆ।
ਜੀ।
ਤੇ ਅਸਲੀ ਮੁੱਦੇ ਸਾਡੇ ਕਿਤੇ ਕੋਹਾਂ ਦੂਰ ਨੇ। ਪੰਜਾਬ ਦੇ ਅਸਲ ਮੁੱਦੇ ਮੈਨੂੰ ਆਪ ਹੀ ਤੁਸੀਂ ਦੱਸੋ, ਤੁਸੀਂ ਤਾਂ ਸਾਰਾ ਹੀ ਦਿਨ ਮੀਡੀਆ 'ਚੋਂ, ਇਹਨਾਂ ਚੋਂ ਕੋਈ ਕਿਸੇ ਪਾਰਟੀ ਦਾ ਕੋਈ ਇੱਕ ਵਿਧਾਇਕ ਜਿਹੜਾ ਖੜਾ ਉਹ ਦੱਸ ਸਕੇ ਪੰਜਾਬ ਦੇ ਅਸਲ ਮੁੱਦੇ ਕੀ ਨੇ, ਕਿ ਪੰਜਾਬ ਅੱਜ ਤੋਂ 15 ਸਾਲ ਬਾਅਦ ਕਿੱਥੇ ਖੜਾ ਹੋਏਗਾ, ਕੀ ਇਹਨਾਂ ਦੀ ਵਿਜ਼ਨ ਹੈ ਵੀ ਐਜ਼ ਪੋਲੀਟੀਸ਼ੀਅਨ ਕੀ ਹੈ, ਇਹ ਕਰਜ਼ਾ ਲਾਹਣ ਦੀ ਕੀ ਵਿਉਂਤ ਲਿਆ ਰਹੇ ਨੇ ਸਾਡੇ ਅੱਗੇ। ਤੇ ਹਰ ਵਾਰ ਇੱਕ ਨਸ਼ਾ ਬੰਦ, ਅਸੀਂ ਆ ਜਿਹੜਾ ਮਰਜ਼ੀ ਤੁਸੀਂ ਦੇਖ ਲਓ, ਆ ਇਸ ਮਹੀਨੇ ਦੀ ਆਹ ਤਰੀਕ ਨੂੰ ਨਸ਼ਾ ਖਤਮ ਹੋ ਜਾਏਗਾ। ਭਈ ਕਿਹੜਾ ਨਸ਼ਾ ਕਿਵੇਂ ਖਤਮ ਹੋ ਜਾਏਗਾ? ਹਾਰਡ ਡਰੱਗ।
ਤੇ ਜਿਹੜਾ ਫਿਰ ਅੱਜ ਯੁੱਧ ਚੱਲ ਰਿਹਾ ਹੈ, ਉਸ ਯੁੱਧ ਵਿੱਚ ਸਹਿਯੋਗ ਮੰਗਿਆ ਜਾ ਰਿਹਾ ਹੈ। ਕਹਿੰਦੇ ਜਿਹੜਾ ਯੁੱਧ ਛੇੜਿਆ ਹੋਇਆ ਹੈ ਬਹੁਤ ਟਾਈਮ ਪਹਿਲਾਂ ਹੋ ਜਾਣਾ ਚਾਹੀਦਾ ਸੀ, ਇਹਦੇ ਵਿੱਚ ਤਾਂ ਲੋਕਾਂ ਦਾ ਸਾਨੂੰ ਸਹਿਯੋਗ ਚਾਹੀਦਾ। ਫਿਰ ਦੇਖਿਓ ਤਸਕਰਾਂ ਨੂੰ ਤੇ ਵੱਡੀਆਂ ਵੱਡੀਆਂ ਮੱਛੀਆਂ ਨੂੰ ਨੱਥ ਪੈਂਦੀ।
ਜਦੋਂ ਇੱਕ ਸਾਡੇ ਮਾਨਯੋਗ ਗਵਰਨਰ ਸਾਹਿਬ ਪੰਜਾਬ ਦੇ ਕਹਿਣ ਕਿ ਤਿੱਕੜੀ ਜੇ ਜਿਹੜੀ ਇਹਦੇ ਵਿੱਚ ਜੁੜੀ ਹੋਈ ਹੈ, ਜਿਸ ਵਿੱਚ ਇੱਕ ਪਾਸੇ ਪੁਲਿਸ ਅਫੀਸ਼ੀਅਲਸ ਨੇ, ਇੱਕ ਪਾਸੇ ਸਕੱਤਰ ਸਾਹਿਬਾਨ ਨੇ, ਤੀਜੇ ਪਾਸੇ ਪੋਲੀਟੀਸ਼ੀਅਨਸ ਨੇ, ਜੇ ਇਹ ਉਹ ਬੋਲਦੇ ਨੇ, ਤੁਸੀਂ ਮੈਂ ਤਾਂ ਕਿਹੜੀ ਔਕਾਤ ਚ ਆ। ਜੇ ਉਹੀ ਕਹਿੰਦੇ ਨੇ ਤਿੱਕੜੀ ਜਿਸ ਤਰੀਕੇ ਦੀ ਇਸ ਇੱਥੇ ਨਸ਼ੇ ਨੂੰ ਅਗਾਂਹ ਤੋਰ ਰਹੀ ਹੈ, ਉਹਦੇ ਵਿੱਚ ਤੁਸੀਂ ਤੇ ਮੈਂ ਕਿੱਥੋਂ ਅਸੀਂ ਖੜੇ ਦਿਸਦੇ ਹਾਂ, ਅਸੀਂ ਕਹਿ ਸਕੀਏ ਬੰਦ ਹੋ ਜਾਏਗਾ? ਜਦ ਤੱਕ ਉਹ ਤਿਕੋਣ ਨਹੀਂ ਖਤਮ ਹੁੰਦੀ, ਉਹਨਾਂ ਨੇ ਤਾਂ ਅੱਗੇ ਨਸ਼ਾ ਵੇਚਣਾ ਹੀ ਵੇਚਣਾ। ਮੈਨੂੰ ਤਾਂ ਸੰਦੀਪ ਜੀ ਸਿੱਧਾ ਜਿਹਾ ਕੋਈ ਇਸ ਤਰ੍ਹਾਂ ਦਾ ਸਿਸਟਮ ਦਿਖਾ ਦਿਓ, ਤਗੜੇ ਤਗੜੇ ਬੈਠੇ ਨੇ ਬਿਜ਼ਨਸਮੈਨ ਵੀ, ਕੋਈ ਇੱਕ ਢੰਗ ਤਰੀਕਾ ਕਿ 5 ਸਾਲ ਵਿੱਚ ਤੁਹਾਡੀ 800 ਗੁਣਾ ਜਿਹੜੀ ਤੁਹਾਡੀ ਜਾਇਦਾਦ ਵੱਧ ਜਾਵੇ, ਇਹਦਾ ਤਰੀਕਾ ਦੱਸ ਦਿਓ। ਜੇ ਕੋਈ ਇਸ ਤਰ੍ਹਾਂ ਦਾ ਹੋਰ ਤਰੀਕਾ ਹੈ ਹੀ ਨਹੀਂ, ਇਹਦਾ ਮਤਲਬ ਹੈ ਸਿਰਫ ਤੇ ਸਿਰਫ ਗਲਤ ਤਰੀਕੇ ਇਕੱਠੀ ਹੋਈ ਮਾਇਆ ਹੀ ਇਸ ਪਾਸੇ ਨੂੰ ਹੋ ਸਕਦੀ ਹੈ। ਕਿਵੇਂ ਇਹ ਖਬਰਾਂ ਆਉਂਦੀਆਂ ਨੇ ਕਿ ਕੋਈ ਇੱਕ ਵਿਧਾਇਕ ਟੱਬਰ ਸਮੇਤ ਜਾਪਾਨ ਵਿੱਚ ਜੀ ਆਪਣਾ ਉਹ 20 ਦਿਨ ਲਾਇਆ, 3 ਹਫ਼ਤੇ ਉਹ ਆਪਣਾ ਉੱਥੇ ਅਯਾਸ਼ੀ ਕਰਕੇ ਆ ਗਏ ਨੇ, ਜਾਂ ਕੋਈ ਫਲਾਣਾ ਬੰਦਾ ਇਸ ਥਾਂ ਤੇ ਐਡੇ ਐਡੇ ਮੋਟੇ ਮੋਟੇ ਉਹਨੇ ਜ਼ੇਵਰਾਤ ਪਾਣੇ ਸ਼ੁਰੂ ਕਰ ਦਿੱਤੇ ਨੇ, ਐਡੇ ਐਡੇ ਛੱਲੇ ਉਹਦੀਆਂ ਸਾਰੀਆਂ ਉਂਗਲਾਂ 'ਚ ਪਹੁੰਚ ਗਏ ਨੇ, ਉਹ ਬੰਦਾ ਜਿਹੜਾ ਟੁੱਟੀ ਜੁੱਤੀ ਪਾ ਕੇ ਫਿਰਦਾ ਸੀ। ਇਹ ਸਾਰੀਆਂ ਚੀਜ਼ਾਂ ਜੋ ਯੂਟਿਊਬਾਂ ਤੇ ਲੋਕੀ ਸਵਾਲ ਪੁੱਛਦੇ ਨੇ, ਉਹਦਾ ਜਵਾਬ ਤਾਂ ਦੇਣਾ ਬਣਦਾ ਹੈ ਕਿ ਆਖਰ ਇਹ ਕਿੱਥੋਂ ਚੀਜ਼ਾਂ ਇਕੱਠੀਆਂ ਹੁੰਦੀਆਂ ਨੇ ਤੇ ਕਿਉਂ ਜਿਹੜੀਆਂ ਅਸਲ ਲੋੜਾਂ ਵਾਲੇ ਹਜੇ ਵੀ ਉੱਥੇ ਖੜੇ ਨੇ ਜੀ ਸਾਡੇ ਪੀਣ ਦਾ ਪਾਣੀ ਨਹੀਂ, ਸਾਡੇ ਅਜੇ ਤੱਕ ਬਿਜਲੀ ਹੋਈ ਨਹੀਂ ਆਈ, ਸਾਡੇ ਅਜੇ ਤੱਕ ਸੜਕ ਹੀ ਨਹੀਂ ਬਣੀ। ਯਾਨੀ ਅਸੀਂ 1947 ਤੋਂ ਲੈ ਕੇ ਹੁਣ ਤੱਕ ਸਾਡਾ ਤਾਂ ਬਾਕੀ ਮੁੱਦੇ ਤਾਂ ਕਿਤੇ ਪਾਸੇ ਰਹਿ ਗਏ, ਅਸੀਂ ਅਜੇ ਸੜਕਾਂ ਬਿਜਲੀ ਤੇ ਹੀ ਉੱਥੇ ਹੀ ਨਾਲੇ ਬੰਦ ਹੋਣ ਤੇ ਹੀ ਖੜੇ ਆ। ਹਰ ਸਾਲ ਸਾਡੇ ਇੰਨੇ ਹੜ੍ਹਾਂ ਦੇ ਨਾਲ ਸਾਰੀ ਸਾਡੀ ਫਸਲ ਤਬਾਹ ਹੁੰਦੀ ਹੈ।
ਤੇ ਫਿਰ ਉਹ ਸਾਰੀਆਂ ਚੀਜ਼ਾਂ ਲਈ ਕਦੇ ਹੀ ਧਿਆਨ ਨਹੀਂ ਕੀਤਾ ਜਾਂਦਾ। ਜੇ ਪੈਸੇ ਦੀ ਕਮੀ ਨਹੀਂ ਹੈ, ਇਹ ਗਿਣੇ ਚੁਣੇ 117 ਸਿਰਫ ਇਹ ਤੁਹਾਨੂੰ ਦਿਸਦੇ ਨੇ ਵੀ 800 ਗੁਣਾ ਜਾਇਦਾਦ ਵਧਾ ਗਈ, ਤਾਂ ਬਾਕੀ ਇਹ ਕਿਸ ਲਈ ਰੱਖੇ ਨੇ ਇੱਥੇ ਕਰੋੜਾਂ ਦੇ ਜੋ ਬਾਕੀ ਲੋਕ? ਕੀ ਇਹ ਕੀੜੇ ਮਕੌੜੇ ਨੇ? ਇਹਨਾਂ ਤੇ ਸਿਰਫ ਇਹ ਹੁਕਮ ਹੀ ਲਾਗੂ ਹੋਣੇ ਜੇ ਕਿ ਸਾਡੇ ਤਾਂ ਘਰਾਂ 'ਚ ਇੱਥੇ ਸਵਿਮਿੰਗ ਪੂਲ ਲਾ ਦਿਓ, ਸਾਡੀਆਂ ਆਹ ਅਯਾਸ਼ੀਆਂ ਦੇ ਕੰਮ ਪੂਰੇ ਕਰ ਦਿਓ, ਪਰ ਇੱਧਰ ਟੈਕਸ ਵਧਾ ਦਿਓ, ਇੱਧਰ ਸੈਸ ਲਾ ਦਿਓ, ਇੱਧਰ ਫਲਾਣਾ ਕਰ ਦਿਓ। ਤੁਹਾਨੂੰ ਲੱਗਦਾ ਕਿ ਇੱਕ ਵੀ ਪੂਰੇ ਪੰਜਾਬ ਵਿੱਚ ਸ਼ਹਿਰ ਜਿੱਥੇ ਕਹਿ ਦਵੇ ਅਵਾਰਾ ਕੁੱਤੇ ਨਹੀਂ ਨੇ, ਅਵਾਰਾ ਗਾਵਾਂ ਨਹੀਂ ਫਿਰਦੀਆਂ ਜਾਂ ਨਹੀਂ ਮਰ ਰਹੀਆਂ ਜਾਂ ਉਹਦੇ ਕਰਕੇ ਲੋਕ ਨਹੀਂ ਮਰ ਰਹੇ, ਸੈਸ ਕਿੱਥੇ ਜਾ ਰਿਹਾ? ਕਿਉਂ ਸਾਡੇ ਉੱਤੇ ਇਹ ਥੋਪ ਤਾਂ ਦਿੰਦੇ ਨੇ? ਤੁਸੀਂ ਜਾਂ ਮੈਂ ਕੋਈ ਇੱਕ ਵੀ ਚੀਜ਼ ਹੈ ਜੋ ਬਿਨਾਂ ਟੈਕਸ ਦੇ ਖਰੀਦ ਰਹੇ ਹੋਈਏ? ਤਾਂ ਤੁਹਾਡੀਆਂ ਸਾਡੀਆਂ 800 ਗੁਣਾ ਕਿਉਂ ਨਹੀਂ ਜਾਇਦਾਦਾਂ ਵੱਧ ਜਾਂਦੀਆਂ?
ਜਿਹੜੀ ਜਾਇਦਾਦ ਵਧਣ ਦੀ ਗੱਲ ਹੈ ਮੈਡਮ, ਮੈਂ ਇੱਥੇ ਇੱਕ ਸਵਾਲ ਕਰਨਾ ਚਾਹੁੰਦਾ। ਪਿੱਛੇ ਜਿਹੇ ਇੱਕ ਪਾਰਟੀ ਦੇ ਪ੍ਰਧਾਨ ਨੇ ਸੀਐਮ ਨੂੰ ਚਿੱਠੀ ਲਿਖ ਦਿੱਤੀ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ, ਕਹਿੰਦੇ ਕਿ ਇੱਕ ਅੱਧੇ ਪੋਲੀਟੀਸ਼ੀਅਨ ਤੇ ਕਾਰਵਾਈ ਜਿਹੜੀ ਸਿਆਸੀ ਬਦਲਾਖੋਰੀ ਤਹਿਤ ਕਰਕੇ ਕਰਨ ਦੀ ਬਜਾਏ ਤੁਸੀਂ ਜਿੰਨੇ ਸਾਬਕਾ, ਮੌਜੂਦਾ ਐਮਪੀ, ਵਿਧਾਇਕ ਸਾਰਿਆਂ ਦੀ ਇੱਕ ਵਾਢਿਓਂ ਕਹਿੰਦੇ ਜਾਂਚ ਕਰਵਾਓ, ਔਰ ਉਹ ਵੀ ਕਰਾਓ ਨਿਆਂਇਕ ਜਾਂਚ, ਪਤਾ ਲੱਗ ਜਾਏਗਾ ਕੌਣ ਕਿੰਨੇ ਪਾਣੀ 'ਚ ਹੈ। ਕਹਿੰਦੇ ਸਾਈਕਲਾਂ ਵਾਲੇ ਵੱਡੀਆਂ ਵੱਡੀਆਂ ਗੱਡੀਆਂ ਤੇ ਨੇ। ਆ ਪਿੱਛੇ ਜਿਹੇ ਪਟਿਆਲੇ ਦੀ ਇੱਕ ਵਿਧਾਇਕ ਦੀ ਇੱਕ ਵਿਧਾਇਕ ਨਾਲ ਹੀ ਫੋਨ ਕਾਲ ਰਿਕਾਰਡਿੰਗ ਹੈ ਜਿਹੜੀ ਵਾਇਰਲ ਹੋਈ। ਉਹ ਪਟਿਆਲੇ ਵਾਲਾ ਵਿਧਾਇਕ ਕਹਿੰਦਾ ਜੀ ਮੈਂ ਤੇ ਕਾਲਜ ਦੇ ਵਿੱਚ ਵੀ ਬੁਲਟ ਗੱਡੀਆਂ ਤੇ ਜਾਂਦਾ ਰਿਹਾ, ਮੇਰੇ ਕੋਲ ਜਿਹੜੇ ਰਜਵਾੜੇ ਫੈਮਲੀਆਂ ਦੇ ਵਿੱਚੋਂ ਆ, ਸਾਡੇ ਕੋਲ 150 ਏਕੜ ਤੋਂ ਵੱਧ ਜ਼ਮੀਨ ਹੈ। ਉਹ ਲੋਕਾਂ ਨੇ ਉਹਦਾ ਐਫੀਡੇਵਿਟ ਹੀ ਕੱਢ ਮਾਰਿਆ ਬਾਹਰ, ਕਹਿੰਦੇ ਜਿਹਨੇ ਬਿਹਾਰ ਐਜੂਕੇਸ਼ਨ ਬੋਰਡ ਤੋਂ +2 ਪਾਸ ਕੀਤੀ ਹੋਵੇ ਤੇ ਉਹ ਕਹਿੰਦਾ ਮੈਂ ਗੱਡੀਆਂ ਬੁਲਟ ਤੇ ਜਾਂਦਾ ਰਿਹਾ ਕਾਲਜ। ਇਸ ਤਰ੍ਹਾਂ ਦੀਆਂ ਗੱਲਾਂ ਲੋਕ ਵੀ ਕੱਢ ਲਿਆਉਂਦੇ ਅੱਜ ਕੱਲ੍ਹ ਕਿ ਕਿਹਦੇ ਕੋਲ ਕਿੰਨਾ ਪੈਸਾ।
ਬਿਲਕੁਲ ਸੰਦੀਪ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਇਹ ਚੀਜ਼ਾਂ ਮੈਂ ਆਪ, ਮੈਂ ਨਾਮ ਨਹੀਂ ਲੈਂਦੀ, ਮੈਂ ਤਾਂ ਰੂਬਰੂ ਹੋਈ ਹੋਈ ਹਾਂ ਜਿਹੜੇ ਪਹਿਲਾਂ ਚੋਣਾਂ ਦੇ ਵੇਲੇ ਜਿਸ ਹਾਲ 'ਚ ਉਹ ਖੜੇ ਸਨ, ਕਿਆ ਨਿੱਕੀ ਜਿਹੀ ਰਿਪੇਅਰ ਦੀ ਸ਼ਾਪ, ਦਵਾਨੀ ਵੀ ਨਹੀਂ, ਕੁਛ ਵੀ ਨਹੀਂ ਸਾਡੇ ਕੋਲ, ਝਾੜੂ ਪੋਚੇ ਲਾਉਣ ਵਾਲੇ ਹਾਂ ਅਸੀਂ, ਤੇ ਕਿਸ ਹਿਸਾਬ ਨਾਲ ਉਹ ਹੁਣ ਮੂੰਹ ਤੇ ਸਾਡੇ ਕਹਿੰਦੇ ਨੇ ਅਸੀਂ 12-13 ਮੁਲਕ ਘੁੰਮ ਆਏ ਹਾਂ, ਉੱਥੇ ਮਹੀਨਾ ਮਹੀਨਾ ਲਾ ਆਏ ਹਾਂ। ਇਹ ਚੀਜ਼ਾਂ ਤੁਹਾਡੇ ਸਾਡੇ ਟੈਕਸ ਦੇ ਪੈਸਿਆਂ ਤੋਂ ਹੀ ਹੋ ਰਹੀਆਂ ਨੇ ਤੇ ਉਹ ਪਰ ਪੰਜਾਬ ਦੀ ਬਿਹਤਰੀ ਤੇ ਬਿਲਕੁਲ ਨਹੀਂ ਲੱਗ ਰਹੀਆਂ। ਮੈਂ ਤੁਹਾਨੂੰ ਇਹੀ ਵਾਰ-ਵਾਰ ਕਹੀ ਜਾ ਰਹੀ ਹਾਂ, ਪੰਜਾਬ ਕੋਲ ਹੋਰ ਜਿਹੜਾ ਲੋਨ ਲੈਣ ਨਾਲ, ਮੈਂ ਤੁਹਾਡੇ ਨਾਲ 200% ਸਹਿਮਤ ਹਾਂ ਕਿ ਸਾਰੇ ਦੇ ਸਾਰੇ 117 ਵਿਧਾਇਕ ਖੜੇ ਕਰ ਲਓ ਜੀ, ਇਹਨਾਂ ਤੋਂ ਪਹਿਲੀਆਂ ਜਾਇਦਾਦਾਂ ਤੇ ਅੱਜ ਦੀਆਂ ਜਾਇਦਾਦਾਂ ਤੋਂ ਸਿੱਧਾ ਹੀ ਸਮਝ ਆ ਜਾਏਗਾ ਕਿ ਕੌਣ ਇੱਥੇ ਖਰਾਬ ਹੈ ਤੇ ਕਿਸ ਨੂੰ ਲੋੜ ਹੈ। ਇਹ ਇਹਨਾਂ ਦੀ ਮੈਂ ਤਾਂ ਕਿਰਦਾਰਾਂ ਦੀ ਗੱਲ ਕਰਦੀ ਹਾਂ ਵੀ ਸਿਰਫ ਜਿਹੜਾ ਪੈਸਾ ਜੇ ਉਹ ਕਿਰਦਾਰ ਕਿਵੇਂ ਵਿਗਾੜਦਾ ਜੇ, ਕਿਉਂਕਿ ਅੰਨ੍ਹਾ ਪੈਸਾ, ਗਲਤ ਰਾਹੀਂ ਕਮਾਇਆ ਪੈਸਾ, ਲੋਕਾਂ ਦਾ ਲਹੂ ਚੂਸ ਕੇ ਕਮਾਇਆ ਪੈਸਾ, ਤੇ ਫਿਰ ਕਿਰਦਾਰ ਵਿੱਚੋਂ ਕਹਿੰਦੇ ਨੇ ਇੱਕ ਨਹੀਂ ਜੀ ਦੋ ਦੋ ਕੁੜੀਆਂ ਚਾਹੀਦੀਆਂ ਨੇ ਜੀ ਸਾਨੂੰ, ਫਲਾਣਾ ਜੀ, ਢਮਕਾਣਾ ਜੀ, ਜੋ ਵੀ ਕੁਝ ਚੱਲ ਰਿਹਾ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਮੈਂ ਸ਼ਬਦ ਐਕਸਟਰਾ ਮੈਰਿਟਲ ਵਿੱਚ ਬਹੁਤ ਕੁਝ ਪਰਦੇ ਓਹਲੇ ਤੇ ਪਰਦੇ ਸਾਹਮਣੇ ਸਭ ਕੁਝ ਕੱਢ ਕੇ ਰੱਖ ਦਿੱਤਾ, ਕਿਉਂਕਿ ਇਹਨਾਂ ਚੀਜ਼ਾਂ ਵਿੱਚ ਕੋਈ ਵੀ ਲੁਕਾ ਰਿਹਾ ਨਹੀਂ, ਲੋਕ ਜਾਣਦੇ ਨੇ। ਜਿਹੜੀਆਂ ਖਰਾਬ ਹੋ ਰਹੀਆਂ ਨੇ ਔਰਤਾਂ ਵੀ ਬੋਲਦੀਆਂ ਨੇ, ਹੁਣ ਨਹੀਂ ਤਾਂ 2 ਸਾਲ ਬਾਅਦ ਹੋਰ ਖੁੱਲ੍ਹ ਕੇ ਬੋਲਣਗੀਆਂ। ਤਾਂ ਇਹ ਚੀਜ਼ਾਂ ਸਰੇਆਮ ਵਾਪਰ ਰਹੀਆਂ ਨੇ।
ਮੈਂ ਤੀਸਰੀ ਵਾਰ ਤੋਂ ਇਹ ਕਹਿਣ ਲੱਗੀ ਹਾਂ ਕਿ ਜੋ ਵੀ ਤੁਸੀਂ ਆਮ ਘਰਾਂ ਅੰਦਰ ਚੱਲਦਾ ਸਭ ਕੁਝ ਪਰਦੇ ਪਿੱਛੇ ਜਾਇਜ਼ ਹੈ, ਪਰ ਜਦੋਂ ਤੁਸੀਂ ਕਿਸੇ ਸੀਟ ਤੇ ਬੈਠ ਜਾਂਦੇ ਹੋ, ਉਸ ਸੀਟ ਦਾ ਥੋੜਾ ਜਿਹਾ ਮਾਣ ਰੱਖੋ ਕਿ ਤੁਸੀਂ ਇੱਕ ਆਗੂ ਦੇ ਤੌਰ ਤੇ ਵਿਚਰਨਾ ਕਿ ਜਿਵੇਂ ਅਮਰੀਕਾ ਦਾ ਜੇ ਉੱਥੇ ਨਿਕਲ ਸਕਦਾ ਪ੍ਰੈਜ਼ੀਡੈਂਟ, ਲੱਤ ਮਾਰ ਕੇ ਕੱਢ ਸਕਦੇ ਨੇ ਵੀ ਆਹ ਤੇਰਾ ਕਰੈਕਟਰ ਠੀਕ ਨਹੀਂ ਹੈ, ਤਾਂ ਸਾਡੇ ਤਾਂ ਮੈਨੂੰ ਲੱਗਦਾ ਇੱਕ ਤੋਂ ਇੱਕ ਜੇ ਅਗਲੇ ਨੂੰ ਖੋਲੋਗੇ ਉਸ ਤੋਂ ਵੀ ਉੱਪਰ, ਉਸ ਤੋਂ ਤੀਜਾ ਖੋਲੋਗੇ ਉਸ ਤੋਂ ਵੀ ਉੱਪਰ, ਯਾਨੀ ਇਹੋ ਇਹੋ ਜਿਹੇ ਅਸੀਂ ਸਾਹਮਣੇ ਖੜੇ ਕਰ ਦਿੱਤੇ ਨੇ ਕਿਰਦਾਰ, ਜਿੱਥੇ ਹੁਣ ਤਾਂ ਸੱਚਮੁੱਚ ਸ਼ਰਮ ਆਉਂਦੀ ਜੇ ਗੱਲ ਵੀ ਕਰਦੇ ਹਾਂ ਕਿਸੇ ਥਾਂ ਤੇ, ਜਾਂ ਉਹੀ ਜੇ ਕਿਰਦਾਰ ਨੂੰ ਦੇਖਦੇ ਹਾਂ ਕਿ ਕਿਵੇਂ ਦੂਜਿਆਂ ਤੇ ਹੁਕਮ ਚਾੜਦੇ ਨੇ।
ਜੀ,
ਇਹ ਬਿਲਕੁਲ ਹੀ ਸਾਰਾ ਕੁਝ ਗਲਤ ਰਾਹ ਪਿਆ ਹੋਇਆ। ਤਾਂ ਇਹ ਸਭ ਤੋਂ ਪਹਿਲਾ ਕਾਨੂੰਨ ਤਾਂ ਇਹ ਆਉਣਾ ਚਾਹੀਦਾ ਕਿ ਜਿਹਦੀ ਜਾਇਦਾਦ ਦੁੱਗਣੀ ਵੀ ਹੋਈ ਹੈ ਤੇ ਉਹ ਵੀ ਬਿਨਾਂ ਕਿਸੇ, ਯਾਨੀ ਸਿਰਫ ਜੇ ਤਨਖਾਹ ਦੇ ਉੱਤੇ ਚੱਲ ਰਿਹਾ, ਦੁੱਗਣੀ ਤਨਖਾਹ ਦਾ ਪਹਿਲਾਂ ਤਾਂ ਢੰਗ ਤਰੀਕਾ ਸ਼ੋਅ ਕਰ ਦਵੇ, ਫੇਰ ਹੀ ਉਹ ਫਾਈਟ ਕਰ ਸਕਦਾ। ਤਾਂ ਮੇਰਾ ਖਿਆਲ ਹੈ ਪੰਜਾਬ ਤਾਂ ਸਾਰਾ ਕੁਝ ਸਿੱਧਾ ਹੋ ਜਾਏਗਾ। ਪਰ ਇਹ ਕੰਪਲਸਰੀ ਰਾਦਰ ਦੈਨ ਦੋ ਬੱਚਿਆਂ ਦੇ ਪਹਿਲਾਂ ਇਹ ਕਰੋ ਤੇ ਆਪਣੇ ਕਿਰਦਾਰ ਸਾਫ਼ ਕਰਨ ਤੇ ਆਪਣੀ ਮਾਇਆ ਜਿਹੜੀ ਇੰਨੀ ਕਮਾਈ ਤੇ ਉਹ ਸਾਹਮਣੇ ਲਿਆ ਕੇ ਰੱਖਣ।
ਜੀ, ਤੁਸੀਂ ਇਸ ਅਹਿਮ ਮੁੱਦੇ ਉੱਤੇ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਆ। ਮੈਂ ਅਖੀਰ ਵਿੱਚ ਇੱਕੋ ਹੀ ਗੱਲ ਤੁਹਾਡੇ ਤੋਂ ਪੁੱਛ ਕੇ ਫਿਰ ਆਗਿਆ ਲਵਾਂਗੇ ਕਿ ਜਿੱਥੋਂ ਆਪਣੀ ਗੱਲ ਸ਼ੁਰੂ ਹੋਈ ਕਿ ਇੱਕ ਪ੍ਰਾਈਵੇਟ ਮੈਂਬਰ ਬਿੱਲ ਵਿਧਾਨ ਸਭਾ ਲੈ ਕੇ ਆਉਂਦੇ ਨੇ ਕਿ ਦੋ ਬੱਚਿਆਂ ਵਾਲੇ ਮਸਲੇ ਦੇ ਉੱਤੇ ਕਿ ਦੋ ਬੱਚੇ ਤੋਂ ਵੱਧ ਨਾ ਹੋਣ, ਕੋਈ ਅਜਿਹੀ ਸਟੇਟ ਵੀ ਹੈ ਇੰਡੀਆ ਦੀ, ਜੇ ਤੁਹਾਡੇ ਧਿਆਨ ਵਿੱਚ ਹੋਵੇ ਉਹ ਵੀ ਦੱਸਿਓ ਕਿ ਜਿੱਥੇ ਬੱਚਿਆਂ ਦੀ ਗਿਣਤੀ ਤੇ ਕੋਈ ਕੰਟਰੋਲ ਨਹੀਂ ਹੈ, ਉੱਥੇ ਕਿਸ ਤਰ੍ਹਾਂ ਦੇ ਨੁਕਸਾਨ ਹੋ ਰਹੇ ਨੇ?
ਦੇਖੋ, ਬਿਮਾਰੂ ਸਟੇਟਸ ਬਣੀਆਂ ਸਨ ਜਿਹੜੀਆਂ, ਉਹਨਾਂ ਦੇ ਵਿੱਚ ਕਿਉਂਕਿ ਬੱਚੇ ਵੱਧ ਸਨ, ਖਾਣ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ, ਗਰੀਬੀ ਅੱਤ ਦੀ ਸੀ, ਤਾਂ ਉਦੋਂ ਉੱਥੇ ਵਾਕਈ ਇਹ ਚੀਜ਼ ਦੇਖਣ ਨੂੰ ਮਿਲੀ ਕਿ ਲੋਕ ਟੱਟੀਆਂ ਉਲਟੀਆਂ ਨਾਲ, ਮਲੇਰੀਏ ਨਾਲ, ਇਹਨਾਂ ਨਾਲ ਧੜਾ ਧੜ ਮੌਤਾਂ ਹੋ ਰਹੀਆਂ ਸਨ ਤੇ ਖਾਣ ਨੂੰ ਕੁਝ ਹੈ ਨਹੀਂ ਸੀ ਕਿਉਂਕਿ ਬੱਚਿਆਂ ਦੀ ਗਿਣਤੀ ਬਹੁਤ ਵੱਧ ਹੋ ਗਈ ਸੀ ਸੋ ਉੱਥੋਂ ਹੌਲੀ ਹੌਲੀ ਇਹ ਸੋਚ ਉਪਜੀ ਕਿ ਭਾਈ ਜੇ ਅਸੀਂ ਇਹਨਾਂ ਨੂੰ ਐਜੂਕੇਸ਼ਨ ਦੇਵਾਂਗੇ, ਰਾਦਰ ਦੈਨ ਇਹੋ ਜਿਹੇ ਪੁੱਠੇ ਸਿੱਧੇ ਅਸੂਲ ਬਣਾਉਣ ਨਾਲ, ਜੇ ਅਸੀਂ ਵਿੱਦਿਆ ਦੇ ਦਿੱਤੀ, ਗਿਆਨ ਵੰਡ ਦਿੱਤਾ, ਤਾਂ ਬਹੁਤ ਕੁਝ ਤਬਦੀਲੀ ਆਪਣੇ ਆਪ ਆਉਂਦੀ ਹੈ।
ਜੀ।
ਉਹਨੂੰ ਸਮਝ ਆ ਜਾਂਦੀ ਹੈ ਕਿ ਭਾਈ ਅਸੀਂ ਘੱਟ ਇਸ ਤਰ੍ਹਾਂ ਬੱਚੇ ਰੱਖਾਂਗੇ, ਵਧੀਆ ਅਸੀਂ ਕਮਾਉਣ ਜੋਗੇ ਬਣ ਸਕਾਂਗੇ, ਵਧੀਆ ਅਸੀਂ ਅਗਾਂਹ ਵੀ ਅਗਲੇ ਵਾਸਤੇ ਵੀ ਜ਼ਿੰਦਗੀ ਵਧੀਆ ਆਪਾਂ ਆਉਣ ਵਾਲੇ ਸਮੇਂ ਲਈ ਵੀ ਰੱਖ ਸਕਦੇ ਹਾਂ। ਸੋ ਉਹ ਸਭ ਤੋਂ ਅਹਿਮ ਹੈ, ਪਰ ਉਹ ਸਾਡੇ ਪੋਲੀਟੀਸ਼ੀਅਨਸ ਨੂੰ ਭਾਉਂਦਾ ਨਹੀਂ, ਕਿਉਂਕਿ ਜੇ ਗਿਆਨ ਹੀ ਦੇ ਦਿੱਤਾ ਤਾਂ ਫਿਰ ਉਹ ਚੁਣਨਗੇ ਵੀ ਲੋਕ ਬਹੁਤ ਧਿਆਨ ਨਾਲ। ਇਸੇ ਕਾਰਨ ਉਹਨਾਂ ਨੂੰ ਇਸੇ 'ਚ ਸਵਾਦ ਆਉਂਦਾ, ਇਹ ਅਨਪੜ੍ਹ ਰਹਿਣ, ਇਹਨਾਂ ਨੂੰ ਆਪਣੇ ਹੱਕ ਪਤਾ ਨਾ ਹੋਣ, ਇਹ ਹਮੇਸ਼ਾ ਹੀ ਹੱਥ ਅੱਡ ਕੇ ਸਾਡੇ ਅੱਗੇ ਖੜੇ ਰਹਿਣ, ਕਿਉਂਕਿ ਜਿਹੜਾ ਵੀ ਪੜ੍ਹ ਲਿਖ ਜਾਏਗਾ ਅਣਖ ਜਾਗੇਗੀ, ਉਹਨੂੰ ਹੱਕਾਂ ਬਾਰੇ ਪਤਾ ਹੋਏਗਾ, ਉਹ ਹੱਥ ਅੱਡੇਗਾ ਨਹੀਂ।
ਪਰ ਇਹਨਾਂ ਨੂੰ ਚਾਹੀਦੀਆਂ ਵੋਟਾਂ ਨੇ ਵੀ ਉਹ ਹੱਥ ਅੱਡਦੇ ਖੜੇ ਰਹਿਣ, ਪੜ੍ਹਾਈ ਲਿਖਾਈ ਉਹਨਾਂ ਦੀ ਹੋਵੇ ਨਾ, ਤਾਂ ਹੀ ਉਹ ਇਹ ਪ੍ਰਮੋਟ ਕਰੀ ਜਾਂਦੇ ਨੇ ਕਿ ਇੱਥੇ ਗਰੀਬੀ ਹੋਰ ਹੋਈ ਜਾਵੇ ਤੇ ਜਦੋਂ ਵੀ ਇੱਥੇ ਜਾਣ ਉਹ ਇਸ ਤਰ੍ਹਾਂ ਟੁੱਕਰ ਸੁੱਟ ਦਿੰਦੇ ਨੇ, ਅੱਛਾ ਭਾਈ 11 ਵੋਟਾਂ ਨੇ, ਆ ਲੈ ਇੰਨੇ ਪੈਸੇ, ਆ ਤੇਰਾ ਏਸੀ ਲਵਾ ਦਿੱਤਾ। ਜੋ ਕੁਝ ਵੀ ਅਸੀਂ ਸੁਣਦੇ ਹਾਂ ਇਸ ਵੇਲੇ ਕਿਵੇਂ ਲੋਕ ਬੋਲਦੇ ਨੇ, ਮਹੀਨੇ ਦਾ ਰਾਸ਼ਨ ਸੁੱਟ ਦਿੱਤਾ ਜਿਵੇਂ ਕੁੱਤੇ ਅੱਗੇ ਸੁੱਟੀ ਦੀ ਹੱਡੀ, ਇਹੋ ਜਿਹਾ ਹਾਲ ਸਾਡਾ ਲਿਆ ਕੇ ਰੱਖ ਦਿੱਤਾ।
ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ।